ਮੋਦੀ ਸਾਹਿਬ ਵੱਲੋਂ ਕਾਨੂੰਨ ਬਣਾਇਆ ਜਾਵੇ ਜਿਹੜੇ
ਜ਼ਰੂਰ ਨਰਿੰਦਰ ਮੋਦੀ ਜੀ ਦੇ ਧਿਆਨ ਦੇ ਵਿੱਚ ਹੈ, ਬੜੀ ਜਲਦੀ ਹੈ। ਮੈਂ ਮੰਗ ਕਰ ਰਿਹਾ ਕਿ ਅਗਰ ਪੰਜਾਬ ਸਰਕਾਰ ਤੋਂ ਇਨਸਾਫ ਨਹੀਂ ਮਿਲੇਗਾ, ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕਰਾਵਾਂਗੇ।
ਨਹੀਂ, ਮੰਗ ਕੀਤੀ ਫਾਂਸੀ ਦੀ।
ਫਾਂਸੀ ਕਰਾ ਕੇ ਛੱਡਾਂਗੇ।
ਜੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹਰਵੀਰ ਵਾਲਾ ਕੇਸ ਸੀ, ਉਹ ਚ ਫਾਂਸੀ ਹੋਈ ਜਾਂਦੀ ਉਸ ਭਾਈਏ ਨੂੰ, ਤੇ ਲੱਗਦਾ ਨਹੀਂ ਆਹ ਕਾਂਡ ਨਹੀਂ ਸੀ ਹੋਣਾ?
ਇਹ ਮਿਸਾਲ ਪੈਦਾ ਕਰਨੀ ਪਏਗੀ ਕਿਸੇ ਨੂੰ। ਹੁਣ ਸਾਰੇ ਗੁਰੂ ਘਰ ਦੇ ਵਿੱਚ ਕੀ ਕਹਿ ਰਹੇ ਸੀ? ਯੂਪੀ ਰਾਜ ਔਰ ਬਿਹਾਰ ਦਾ ਰਾਜ ਕਲੀਅਰ ਹੋ ਗਿਆ, ਪੰਜਾਬ ਰਾਜ ਜੰਗਲ ਰਾਜ ਬਣ ਗਿਆ। ਪਰ ਜਲੰਧਰ ਪੁਲਿਸ ਕਠਪੁਤਲੀ ਬਣੀ ਹੈ। 5 ਦਿਨਾਂ ਬਾਅਦ ਅੱਜ ਜਦ ਮਾਂ, ਮੀਡੀਆ ਦੇ ਮੇਰੇ ਸਾਥੀ ਚੀਕ ਚੀਕ ਕੇ ਕਹਿ ਰਹੇ ਸੀ ਕਿ ਉਸ ਮਾਂ ਨੂੰ ਇਨਸਾਫ ਮਿਲੇ, ਉਸ ਮਾਂ ਨੂੰ ਇਨਸਾਫ ਮਿਲੇ, ਉਹਨਾਂ ਪੁਲਿਸ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕੀਤੀ ਨਹੀਂ ਗਈ। ਅੱਜ 5 ਦਿਨਾਂ ਬਾਅਦ ਖਾਨਾ ਪੂਰੀ ਕਰਨ ਦੇ ਲਈ ਭੋਗ ਦੇ ਕਰਕੇ ਉਹਦੇ 'ਚ FIR ਦੇ ਇਨਵੋਲਵ ਕਰਾਏਗਾ, FIR ਦੇ ਚ ਇਨਵੋਲਵ, ਨੋ ਡਿਸਮਿਸ। ਉਹ ਪਰਿਵਾਰ ਦੀ ਕੜੀ ਬਣੇਗਾ, ਕਮਜ਼ੋਰ ਕੜੀ, ਇਸ ਕੇਸ ਨੂੰ ਕਮਜ਼ੋਰ ਕਰੇਗਾ। ਅਗਰ ਉਹ ਡਿਸਮਿਸ ਕੀਤਾ ਜਾਏਗਾ ਤਾਂ ਉਹ ਪਰੇਸ ਜਿਹੜਾ ਕੇਸ ਹੈ ਮੇਰੀ ਬੇਟੀ ਦਾ, ਜਦੋਂ ਮੇਰੀ ਭੈਣ ਨੂੰ ਜਿਹੜਾ ਇਨਸਾਫ ਮਿਲਣਾ, ਉਹ ਨਹੀਂ ਮਿਲ ਪਾਏਗਾ ਜਦ ਤੱਕ ਉਹ ਦੋਸ਼ੀ ਨਹੀਂ ਕਰਾਰ ਦਿੱਤਾ ਜਾਂਦਾ।
ਸੀਪੀ ਮੈਡਮ ਵੀ ਬਾਅਦ ਚ ਆਏ ਆ, ਇੰਨੇ ਘੰਟੇ ਬਾਅਦ ਆਏ ਆ।
ਜਲੰਧਰ ਪੁਲਿਸ ਕਠਪੁਤਲੀ ਬਣੀ ਹੈ। 5 ਦਿਨਾਂ ਬਾਅਦ ਉਸ ਪਰਿਵਾਰ ਨੂੰ ਖਾਨਾ ਪੂਰੀ ਕਰਨ ਦੇ ਲਈ ਆਏ। 72 ਘੰਟੇ ਬਾਅਦ ਲੇਡੀ ਜਲੰਧਰ ਦੀ ਪੁਲਿਸ ਉਸ ਪਰਿਵਾਰ ਨੂੰ ਮਿਲਣ ਜਾ ਰਹੀ ਹੈ।
ਪਰ ਭੋਗ ਤੇ ਨਜ਼ਰ ਆ ਰਿਹਾ ਵੀ ਫੈਮਿਲੀ ਨਾਲ ਗੱਲਬਾਤ ਹੋ ਰਹੀ ਹੈ, ਫੈਮਿਲੀ ਨਾਲ।
ਹੁਣੇ ਹੁਣੇ ਭਗਤ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਜੌਬ ਦਿੱਤੀ ਜਾਊਗੀ।
ਇਹ ਮੀਡੀਆ ਦਾ ਧੰਨਵਾਦ ਕਰ ਰਿਹਾ ਬਾਰ-ਬਾਰ, ਜਿਹੜਾ ਮੀਡੀਆ ਨੇ ਸੁੱਤੀ ਸਰਕਾਰ ਨੂੰ ਜਗਾਇਆ, ਸੁੱਤੀ ਪੁਲਿਸ ਨੂੰ ਜਗਾਇਆ ਬਾਰ-ਬਾਰ ਉਸ ਪਰਿਵਾਰ ਦੇ ਨਾਲ।
ਜਿਹੜੀ ਮਾਂ ਨੂੰ ਨੌਕਰੀ ਦੀ ਜਿਹੜੀ ਗਿਆ
ਅਜੇ ਤੱਕ ਉਸ ਦਾ ਜਿਹੜਾ ਬ੍ਰਦਰ ਹੈ, ਜਿਸ ਨੂੰ ਆਪਣੇ ਪਾਪਾ ਦੀ ਨੌਕਰੀ ਮਿਲੀ ਹੈ, ਫਾਦਰ ਦੀ ਨੌਕਰੀ ਮਿਲੀ ਹੈ, ਹਜੇ ਤੱਕ ਉਹ ਪੱਕਾ ਨਹੀਂ ਕਰ ਪਾਇਆ। 1.5 ਸਾਲ ਹੋ ਗਿਆ ਉਹ ਕੱਚਾ ਆਦਮਪੁਰ ਦੇ ਵਿੱਚ, ਤੇ ਸਰਕਾਰ ਪੱਕੀ ਨੌਕਰੀ ਦੇਣ ਦੀ ਗੱਲ ਕਰ ਰਹੀ ਹੈ। ਇਹ ਸਿਰਫ ਝੂਠ ਹੈ। ਅੱਜ ਦੇ ਲਈ ਆਪਣੀ ਜਾਨ ਛਡਾ ਰਹੀ ਹੈ ਸਰਕਾਰ, ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈ, ਪਰ ਅਸੀਂ ਲੋਕ ਬਿਲਕੁਲ ਬਰਖਾਸਤ ਅਸੀਂ FIR, ਇਹ ਉਹਦੇ ਪਰਿਵਾਰ ਨੇ ਕੰਪਲੇਂਟ ਦਿੱਤੀ ਹੋਈ ਹੈ, ਉਹਨਾਂ ਮੁਲਾਜ਼ਮਾਂ ਦੇ ਖਿਲਾਫ ਉਸਦੇ ਪਰਿਵਾਰ ਨੇ ਜਿਹੜੀ ਕੰਪਲੇਂਟ ਕੀਤੀ ਹੋਈ ਹੈ, ਅਸੀਂ ਉਹਦੀ ਡਿਮਾਂਡ ਕਰ ਰਹੇ ਹਾਂ ਬਾਰ-ਬਾਰ।
ਹੋ ਗਿਆ ਮੁਲਾਜ਼ਮ।
ਤੁਸੀਂ ਮੰਗ ਕਰਦੇ ਹੋ ਕਿ ਮੋਦੀ ਸਰਕਾਰ ਕੋਈ ਇਦਾਂ ਦਾ ਕਾਨੂੰਨ ਲੈ ਕੇ ਆਵੇ?
ਕਾਪੀ ਦਿੱਤੀ ਉਸ ਪਰਿਵਾਰ ਨੇ ਕਿ ਉਹਦਾ ਨਾਮ ਜਿਹੜਾ FIR ਚ ਪਾਇਆ ਜਾਵੇ।
ਸ਼ੀਤਲ ਜੀ, ਸ਼ੀਤਲ ਜੀ, ਜੇ ਇਦਾਂ ਦਾ ਕੋਈ ਇਦਾਂ ਨਹੀਂ, ਕੋਈ ਬੀਜੇਪੀ ਵੱਲੋਂ ਇਦਾਂ ਦਾ ਮੋਦੀ ਸਾਹਿਬ ਵੱਲੋਂ ਕਾਨੂੰਨ ਬਣਾਇਆ ਜਾਵੇ ਜਿਹੜੇ
ਜ਼ਰੂਰ ਨਰਿੰਦਰ ਮੋਦੀ ਜੀ ਦੇ ਧਿਆਨ ਦੇ ਵਿੱਚ ਹੈ, ਕੇਂਦਰੀ ਵੂਮੈਨ ਕਮਿਸ਼ਨ, ਚਾਈਲਡ ਕਮਿਸ਼ਨ ਦੇ ਧਿਆਨ ਦੇ ਵਿੱਚ ਹੈ। ਇਹ ਬੜੀ ਜਲਦੀ ਹੈ। ਮੈਂ ਮੰਗ ਕਰ ਰਿਹਾ ਕਿ ਅਗਰ ਪੰਜਾਬ ਸਰਕਾਰ ਤੋਂ ਇਨਸਾਫ ਨਹੀਂ ਮਿਲੇਗਾ, ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕਰਾਵਾਂਗੇ।
ਅੱਜ ਮੰਤਰੀ ਸਾਹਿਬ ਆ ਰਹੇ, ਮਿਲਾਉਂਗੇ ਪਰਿਵਾਰ
ਸ਼ਾਇਦ ਉਹੀ ਗੱਲ ਚੱਲ ਰਹੀ, ਮੈਂ ਤਾਂ ਹੀ ਜਾ ਰਿਹਾ ਮੈਂ।